ਹਾਂਜੀ ਦੋਸਤੋ, ਕਹਿ ਦਿੰਦੇ ਆ ਨਾ ਬਈ ਬੜੀ ਔਖੀ ਆ ਡਰਾਈਵਰੀ ਟਰੱਕਾਂ ਦੀ, ਪਰ ਮੈਂ ਕਹਿੰਦਾ ਬਈ ਡਰਾਈਵਰੀ ਟਰੈਕਟਰ ਦੀ ਵੀ ਬੜੀ ਔਖੀ ਆ ਜਦੋਂ ਪਾਈ ਹੋਵੇ ਟਰਾਲੀ ਪਿੱਛੇ ਗੱਠਾਂ ਦੀ। ਆਹ ਦੇਖ ਲਓ ਭਰਾਵੋ, ਜਮਾਂ ਐ ਸਿਖਰ ਤੇ ਪਹੁੰਚ ਗਿਆ ਸੀ ਕੰਮ, ਰਾਹ ਤੇ ਚੜ੍ਹਦੀ ਸੀ ਟਰਾਲੀ ਤੇ ਆਹ ਇੱਕ ਪਾਸਿਓਂ ਖਾਲੇ ਦੇ ਵਿੱਚ ਲਹਿ ਗਈ। ਤੇ ਰਾਤ ਬਾਈ ਜੀ ਫਿਰ ਬਾਈਆਂ ਨੂੰ ਇੱਥੇ ਹੀ ਕੱਟਣੀ ਪੈ ਗਈ ਤੇ ਉਹ ਦੂਜੀ ਟਰਾਲੀ ਵੀ ਖੇਤ 'ਚ ਹੀ ਰਹਿ ਗਈ। ਟਰਾਲੇ ਨੂੰ ਬਈ ਕੱਢਣ ਵਾਸਤੇ ਬਾਈਆਂ ਨੇ ਬਹੁਤ ਜੱਦੋ-ਜਹਿਦ ਕੀਤੀ। ਆਹ ਦੇਖੋ, ਅੱਗੇ ਟਰੈਕਟਰ ਵਗੈਰਾ ਵੀ ਪਾਇਆ ਸੀ, ਪਰ ਜਿਹੜਾ ਟਰਾਲਾ ਉਹ ਜਿੱਦ ਕਰਕੇ ਬਹਿ ਗਿਆ, ਕਹਿੰਦਾ ਮੈਂ ਤਾਂ ਅੱਜ ਦੀ ਰਾਤ ਇੱਥੇ ਹੀ ਰਹਿਣਾ। ਤੇ ਫਿਰ ਬਈ ਬਾਈਆਂ ਨੇ ਅੱਕ ਹਾਰ ਕੇ ਜਿਹੜੇ ਇੱਥੇ ਹੀ ਡੇਰੇ ਲਾ ਲਏ। ਤੇ ਅੱਜ ਹੁਣ ਦੁਬਾਰਾ ਜਿਹੜੀ ਕੋਸ਼ਿਸ਼ ਕਰਨਗੇ ਇਹਦੀ ਕੱਢਣ ਦੀ। ਤੇ ਭਰਾਵੋ, ਜਿਹੜਾ ਆਪਾਂ ਨੂੰ ਦੂਜੇ ਦਾ ਕੰਮ ਦੇਖਣ 'ਚ ਸੌਖਾ ਲੱਗਦਾ ਹੁੰਦਾ, ਕਈ ਭਰਾ ਕਹਿ ਦਿੰਦੇ ਆ ਵੀ ਗੱਠਾਂ ਵਾਲਿਆਂ 'ਚ ਤਾਂ ਬਹੁਤ ਕਮਾਈ ਆ, ਸੁੱਕੀ ਕਮਾਈ ਆ, ਕਈ ਕਹਿ ਦਿੰਦੇ ਆ ਇਹਦੇ ਤੇ ਕੀ ਲੱਗਦਾ। ਪਰ ਜਦੋਂ ਬਈ ਇਹੋ ਜਿਹੇ ਕੰਮ ਹੁੰਦੇ ਆ, ਟਰਾਲੇ ਫਸਦੇ ਆ, ਟਰਾਲੇ ਪਲਟਦੇ ਆ, ਪਤਾ ਬਈ ਉਦੋਂ ਲੱਗਦਾ। ਕੰਮ ਹਰੇਕ ਦਾ ਹੀ ਔਖਾ, ਕੰਮ ਬਈ ਕੋਈ ਸੌਖਾ ਨਹੀਂ, ਕੰਮ ਦੇ ਹਰੇਕ ਦੇ ਵਿੱਚ ਰਿਸਕ ਆ, ਹਰੇਕ ਦੇ ਵਿੱਚ ਮਿਹਨਤ ਆ। ਦੇਖ ਸਕਦੇ ਹੋ ਹੁਣ ਜੇ ਟਰਾਲਾ ਬਈ ਪਲਟ ਜਾਂਦਾ ਤਾਂ ਕਿੰਨਾ ਨੁਕਸਾਨ ਹੋਣਾ ਸੀ। ਚਲੋ ਇਹ ਤਾਂ ਟੇਢਾ ਹੋ ਕੇ ਕੰਮ ਚੱਲ ਗਿਆ।